ਅੱਛਾ ਜੀ, ਕੀ ਨਾਂ ਔਰ ਕਿਹੜਾ ਹਲਕਾ ਪੈਂਦਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਡਿਵੈਲਪਮੈਂਟ ਕਿੰਨੇ ਕੁ ਹੋਏ ਨੇ ਇਸ ਏਰੀਏ 'ਚ?
ਸਤੀਸ਼ ਕੁਮਾਰ ਬੱਲੂ ਮੇਰਾ ਨਾਮ, ਵਾਰਡ ਨੰਬਰ ਇਕਿਆਸੀ ਤੋਂ ਕੌਂਸਲਰ, ਵੈਸਟ ਕੌਂਸਟੀਚੁਐਂਸੀ ਅੰਮ੍ਰਿਤਸਰ।
ਇਹ ਜਿਹੜੇ ਤੁਹਾਡੇ ਹਲਕੇ 'ਚ ਕੋਈ ਡਿਵੈਲਪਮੈਂਟ ਦੀ ਕੋਈ ਕਮੀ ਹੈ ਕਿ ਕ ਜ਼ਿਆਦਾ ਹੋਏ ਨੇ, ਨਹੀਂ ਹੋਏ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਕਮੀ ਹੀ ਕਮੀ ਹੈਗੀ ਆ ਜਦੋਂ ਦੀ ਇਹ ਸਰਕਾਰ ਆਈ ਆ। ਡਿਵੈਲਪਮੈਂਟ ਦਾ ਤਾਂ ਨਾਂ ਰੋਜ਼ ਇਹ ਐਲਾਨ ਕਰ ਦਿੰਦੇ ਆ, ਡਿਵੈਲਪਮੈਂਟ ਨਾਂ ਦੀ ਕੋਈ ਚੀਜ਼ ਸੁਣੀ ਹੁੰਦੀ ਦੇਖ ਦਿਖਾ ਕਰਾਈ ਆਪਾਂ ਇਹ ਡਿਵੈਲਪਮੈਂਟ, ਇਹ ਨਹੀਂ ਆ ਨਹੀਂ ਕਰਵਾਈ। ਹੁਣ ਵੀ ਆਪਾਂ ਜਿਹੜੇ ਪਿਛਲੇ ਸਰਕਾਰ ਦੇ ਕਾਂਗਰਸ ਵੇਲੇ ਦੇ ਆ, ਮੈਂ ਘੱਟ ਤੋਂ ਚਾਲੀ ਪੰਤਾਲੀ ਲੱਖ ਰੁਪਏ ਦੇ ਕੰਮ ਆਪਣੀ ਵਾਰਡ ਵਿੱਚ ਕਰਵਾਏ ਆ। ਇਹ ਵਿਕਾਸ ਦੇ ਰੋਜ਼ ਦਾਅਵੇ ਕਰਦੇ ਆ, ਵਿਕਾਸ ਕਿਤੇ ਨਹੀਂ ਆ, ਵਿਨਾਸ਼ ਹੈਗਾ ਵਾ। ਸਵਾ ਦੋ ਸਾਲ 'ਚ ਪੰਜਾਬ ਦਸ ਸਾਲ ਪਿੱਛੇ ਚਲ ਗਿਆ ਵਾ।
ਕਿਸ ਤਰ੍ਹਾਂ ਦੇ ਵਿਕਾਸ ਜਿਹੜੇ ਤੁਸੀਂ ਕਰਨਾ ਚਾਹੁੰਦੇ ਸੀ ਇੱਥੇ ਹੋਏ ਨੇ?
ਆਹ ਦੇਖੋ, ਸੜਕਾਂ ਤੋੜ ਗਏ ਆ, ਹੁਣ ਪਾਣੀ ਦੀਆਂ ਪਾਈਪਾਂ ਪਾ ਰਹੇ ਆ, ਕਿਤੇ ਗੈਸ ਦੀਆਂ ਪਾਈਪਾਂ ਪਾ ਰਹੇ ਆ, ਔਰ ਕੰਪਨੀਆਂ ਨਾਲ ਟਾਈ ਅਪ ਆ ਕਿ ਕੰਪਨੀਆਂ ਨੇ ਇਹਨਾਂ ਨੂੰ ਜੇ ਤੋੜਦਾ ਵਾ ਤੇ ਬਣਾ ਕੇ ਵੀ ਜਾਣਾ। ਪਰ ਇਹਦੇ ਬਾਰੇ ਕਿਹਨੇ ਕਹਿਣਾ ਵਾ? ਨਾ ਡਿਪਾਰਟਮੈਂਟ ਕਹਿੰਦਾ, ਨਾ ਜਿੱਤੇ ਹੋਏ ਨੁਮਾਇੰਦੇ ਇਹਨਾਂ ਦੇ ਕਹਿੰਦੇ ਪਏ ਆ, ਕਿਸੇ ਦਾ ਕੋਈ ਧਿਆਨ ਨਹੀਂ ਆ। ਠੱਗੀਆਂ ਵੱਲ ਹੈਗੇ ਆ ਇਹਨਾਂ ਦੇ। ਕੇਜਰੀਵਾਲ ਵੇਖੋ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਕੋਈ ਵਫਾ ਨਹੀਂ ਹੋਇਆ।
ਇਹ ਕਿਹਦਾ ਹਲਕਾ ਪੈਂਦਾ ਜੀ? ਕਿਹੜਾ ਐਮਐਲਏ ਇੱਥੇ ਕਿਹੜੇ ਹੈਗੇ?
ਐਮਐਲਏ ਆਮ ਆਦਮੀ ਪਾਰਟੀ ਦੇ ਇੱਥੋਂ ਜਸਵੀਰ ਸਿੰਘ ਸੰਧੂ, ਉਹਨਾਂ ਦਾ ਹਲਕਾ ਪੈਂਦਾ ਏ। ਡਿਵੈਲਪਮੈਂਟ ਦੇ ਕੰਮ ਜਿੰਨੇ ਹੋਏ ਆ ਔਰ ਜਿੰਨੇ ਪੈਂਡਿੰਗ ਪਏ ਆ ਸਾਡੀ ਸਰਕਾਰ ਵੇਲੇ ਦੇ ਕੰਮ, ਮੈਂ ਆਪਣੀ ਵਾਰਡ ਦੀ ਗੱਲ ਕਰਾਂ, ਹਜੇ ਵੀ ਮੇਰੇ ਬੱਤੀ ਲੱਖ ਰੁਪਏ ਦਾ ਇੱਕ ਕੰਮ ਆ, ਸਾਢੇ ਅੱਠ ਲੱਖ ਰੁਪਏ ਦਾ ਇੱਕ ਕੰਮ ਆ ਜਿਹੜਾ ਪੈਂਡਿੰਗ ਆ, ਉਹ ਹੋਣ ਵਾਲੇ ਆ। ਸਾਡੇ ਜਿਹੜੇ ਪਿਛਲੇ ਸਰਕਾਰ ਦੇ ਪੈਸੇ ਆ ਜਿਹੜੇ, ਉਹ ਅੱਜ ਵੀ ਇਹ ਡਿਵੈਲਪਮੈਂਟ ਦੇ ਕੰਮਾਂ ਵਿੱਚ ਲੱਗ ਰਹੇ ਆ। ਨਵਾਂ ਕੋਈ ਨਾ ਕੋਈ ਡਿਵੈਲਪਮੈਂਟ ਦਾ ਕੰਮ ਹੋਇਆ, ਨਾ ਕੋਈ ਕੰਮ ਪਾਸ ਹੋਇਆ, ਨਾ ਕੋਈ ਕੰਮ ਸਟਾਰਟ ਹੋਇਆ।
ਇੱਕ ਜੂਨ ਨੂੰ ਪੰਜਾਬ 'ਚ ਇਲੈਕਸ਼ਨ ਆ ਰਹੀ ਹੈ, ਕਿ ਇਹ 'ਤੇ ਕੋਈ ਅਸਰ ਪਏਗਾ?
ਇਹ ਜਿਹੜੀ ਇੱਕ ਜੂਨ ਆ, ਇਹ ਆਮ ਆਦਮੀ ਪਾਰਟੀ ਦੀ ਜੂਨ ਖਰਾਬ ਹੋਊਗੀ। ਸਵਾ ਦੋ ਸਾਲਾਂ ਦੇ ਜਿਹੜੇ ਕੰਮ ਆ, ਉਦਣ ਇਹਨਾਂ ਦਾ ਰਿਜ਼ਲਟ ਆ। ਉਹ ਲੋਕੀ ਮੈਂ ਸਮਝਦਾ ਵਾ ਕਿ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ ਆਮ ਆਦਮੀ ਪਾਰਟੀ ਨੂੰ। ਜੋ ਹਸ਼ਰ ਲੋਕਾਂ ਦਾ ਇਹਨਾਂ ਨੇ ਕੀਤਾ ਵਾ, ਲੋਕ ਗਿਆਰਾਂ ਦੇ ਇੱਕ ਸੌ ਗਿਆਰਾਂ ਮੋੜਨਗੇ ਇਹਨਾਂ ਨੂੰ।
ਇੱਕ ਜਿਹੜਾ ਛੇਹਰਟੇ ਫਾਟਕ ਦੀ ਕੋਈ ਸਮੱਸਿਆ ਹੈਗੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਮੇਜਰ ਸਮੱਸਿਆ ਹੈਗੀ ਆ ਛੇਹਰਟੇ ਫਾਟਕ ਦੀ, ਔਰ ਉੱਥੇ ਮੈਂ ਸਮਝਦਾ ਪੁਲ ਬਣਨਾ ਚਾਹੀਦਾ, ਕਿਉਂਕਿ ਜਦੋਂ ਜਿਸ ਟਾਈਮ ਉਹ ਰੇਲਵੇ ਕ੍ਰੋਸਿੰਗ ਸਾਡੀ ਬਣੀ ਸੀ, ਉਦੋਂ ਆਬਾਦੀ ਬਹੁਤ ਘੱਟ ਗਿਣਤੀ ਵਿੱਚ ਸੀ। ਅੱਜ ਬਹੁਤ ਸਾਰਾ ਛੇਹਰਟਾ ਫੈਲ ਗਿਆ ਵਾ, ਪਿੰਡ ਨਾਲ ਜੁੜ ਗਏ ਆ। ਸੋ ਅੱਜ ਸਾਡੀ ਮੰਗ ਆ ਕਿ ਇੱਥੇ ਪੁਲ ਬਣਨਾ ਚਾਹੀਦਾ ਜਲਦੀ ਤੋਂ ਜਲਦੀ। ਇਹ ਤੇ ਕੇਂਦਰ ਸਰਕਾਰ ਦਾ ਕੰਮ ਹੈਗਾ ਵਾ। ਮੈਂਬਰ ਪਾਰਲੀਮੈਂਟ ਸਾਹਿਬ ਨੂੰ ਆਪਾਂ ਔਜਲਾ ਸਾਹਿਬ ਨੂੰ ਇਹ ਬੇਨਤੀ ਕੀਤੀ ਆ, ਉਹਨਾਂ ਨੇ ਇਹ ਸਵਾਲ ਉੱਤੇ ਸੰਸਦ ਵਿੱਚ ਉਠਾਇਆ ਵੀ ਆ, ਸ਼ਾਇਦ ਉਹਦੇ ਬਾਰੇ ਚੱਲ ਰਹੀ ਆ ਗੱਲਬਾਤ, ਪੁਲ ਬਣੇਗਾ ਜ਼ਰੂਰ।
ਹਲਕੇ ਦੇ ਐਮਐਲਏ ਨੂੰ ਕੀ ਤੁਸੀਂ ਕਹਿਣਾ ਚਾਹੋਗੇ?
ਮੈਂ ਜੀ ਕਹਿਣਾ, ਹਲਕੇ ਦੇ ਐਮਐਲਏ ਨੂੰ ਲੋਕ ਕਹਿਣਗੇ, ਆਪਾਂ ਕੀ ਕਹਿਣਾ। ਆਪਾਂ ਤੇ ਜਦੋਂ ਜੇ ਅਗਰ ਕੋਈ ਕੋਈ ਦੁੱਖ ਸੁੱਖ ਬੋਲਿਆ ਜਾਂਦਾ, ਆਪਣਿਆਂ ਨਾਲ ਫੋਲਿਆ ਜਾਂਦਾ ਵਾ। ਸਾਡਾ ਤੇ ਇਸ ਪਾਰਟੀ ਦਾ ਲੈਣਾ ਦੇਣਾ ਕੋਈ ਨਹੀਂ, ਦੂਰ ਦੂਰ ਦਾ ਕੋਈ ਵਾਸਤਾ ਨਹੀਂ ਆ। ਇਹ ਝੂਠਿਆਂ ਦੀ ਪਾਰਟੀ ਆ। ਇਹ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਪੰਜਾਬ ਦੀ ਸੱਤਾ ਵਿੱਚ ਆਈ ਆ। ਉਸ ਤੋਂ ਬਾਅਦ ਅੱਜ ਲੋਕ ਪੰਜਾਬ ਦੇ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਪਏ ਆ। ਹੁਣ ਸਮਾਂ ਆ ਗਿਆ ਵੋਟਾਂ ਦਾ ਔਰ ਵੋਟ ਦੇ ਰੂਪ ਵਿੱਚ ਇਹ ਉਂਗਲ ਦੀ ਤਾਕਤ ਦੇ ਨਾਲ ਲੋਕੀ ਇਹਨਾਂ ਨੂੰ ਜਵਾਬ ਦੇਣਗੇ।
ਇਹ ਕਿਹੜਾ ਬੀਬੀਆਂ ਨੇ ਵਾਅਦਾ ਕੀਤਾ ਸੀ ਇਹਨਾਂ ਨੇ ਇੱਕ ਹਜ਼ਾਰ ਰੁਪਏ ਦਾ?
ਵੇਖੋ, ਬੀਬੀਆਂ ਨੇ ਤਾਂ ਕਈ ਜਗ੍ਹਾ ਕਮੇਟੀਆਂ ਦੀ ਵੀ ਹਾਂ ਕੀਤੀ ਸੀ ਹਜ਼ਾਰ ਰੁਪਏ ਮਹੀਨੇ ਦੀ। ਸੋ ਵਾਅਦਾ ਜਿਹੜਾ ਮੈਂ ਤੁਹਾਨੂੰ ਦੱਸਿਆ, ਕੋਈ ਵਫਾ ਨਹੀਂ ਕੀਤਾ ਇਹਨਾਂ ਨੇ। ਕੇਜਰੀਵਾਲ ਨੇ ਆਖਿਆ ਸੀ ਕਿ ਮੈਂ ਸਿਕਿਉਰਿਟੀ ਨਹੀਂ ਲਵਾਂਗਾ, ਕਿਆ ਸਿਕਿਉਰਿਟੀ ਉਹਨੇ ਲਈ ਕਿ ਨਹੀਂ ਲਈ? ਔਰ ਹਾਈਐਸਟ ਸਿਕਿਉਰਿਟੀ ਪੂਰੇ ਹਿੰਦੁਸਤਾਨ ਦੇ ਮੁੱਖ ਮੰਤਰੀਆਂ ਦੀ ਗੱਲ ਕਰੀਏ, ਹਾਈਐਸਟ ਸਿਕਿਉਰਿਟੀ ਉਹਦੇ ਨਾਲ ਚੱਲਦੀ ਆ। ਔਰ ਦੇਸ਼ ਦੇ ਪੀਐਮ ਤੋਂ ਵੱਡਾ ਸੀਐਮ ਦਾ ਬੰਗਲਾ ਕੇਜਰੀਵਾਲ ਦਾ, ਜਿਹੜਾ ਕਹਿੰਦਾ ਸੀ ਮੈਂ ਸਰਕਾਰੀ ਮਕਾਨ ਵਿੱਚ ਰਹੂੰਗਾ। ਕਿਹੜੀ ਗੱਲ ਤੇ ਆਪਣੇ ਪੂਰੇ ਉਤਰਿਆ? ਨਸ਼ਿਆਂ ਦੀ ਗੱਲ ਕਰ ਲਈ ਆ, ਅੱਜ ਨਸ਼ਿਆਂ ਨਾਲ ਪੰਜਾਬ ਡੁੱਬਾ ਪਿਆ ਵਾ, ਰੋਜ਼ ਸਾਡੇ ਨੌਜਵਾਨ ਮਰਦੇ ਪਏ ਆ। ਕਿੰਨੇ ਇਹਦੀ ਸਾਰ ਲਈ ਆ? ਲਈ ਕਿਸੇ ਨੇ? ਔਰ ਇਹਨਾਂ ਦੇ ਥੋੜੇ ਦਿਨਾਂ ਬਾਅਦ ਇੱਕ ਐਮਐਲਏ ਨੇ ਲੋਕਾਂ ਨੇ ਉਹਨੂੰ ਘੇਰਿਆ ਕਿ ਤੁਸੀਂ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਸੀ, ਪਰ ਪੰਜਾਬ ਵਿੱਚ ਲਗਾਤਾਰ ਨਸ਼ੇ ਵਧਦੇ ਪਏ ਆ। ਉਹਨੇ ਲੋਕਾਂ ਨੂੰ ਇਹ ਜਵਾਬ ਦਿੱਤਾ ਕਿ ਜੇ ਅਸੀਂ ਨਸ਼ਿਆਂ ਦੀ ਸਪਲਾਈ ਬੰਦ ਕਰ ਦਈਏ ਨਾ, ਤਾਂ ਤੁਹਾਡੇ ਬੱਚੇ ਮਰ ਜਾਣ।
ਆਖਰ ਵਿੱਚ ਕੀ ਕੀ ਕਹਿਣਾ ਚਾਹੋਗੇ?
ਆਖਰ ਵਿੱਚ ਲੋਕਾਂ ਨੂੰ ਕਹਾਂਗਾ ਕਿ ਇੱਕ ਜੂਨ ਨੂੰ ਤਾਂ ਮਤਦਾਨ ਹੈਗਾ ਵਾ, ਹਿੰਦੁਸਤਾਨ ਦੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ, ਉਸ ਵਿੱਚ ਆਪਣੀ ਮਤ ਦਾ, ਅਕਲ ਦਾ ਸਹੀ ਇਸਤੇਮਾਲ ਕਰਦੇ ਹੋਏ ਵੋਟ ਪਾਓ। ਨਿਸ਼ਾਨ ਛੱਡ ਕੇ ਇਨਸਾਨ ਨੂੰ ਚੁਣੋ। ਚੰਗਾ ਇਨਸਾਨ ਜਿਹੜਾ ਵਾ ਤਾਂ ਹਮੇਸ਼ਾ ਤੁਹਾਡੇ ਕੰਮ ਆਏਗਾ, ਨਿਸ਼ਾਨ ਤੁਹਾਡੇ ਕੰਮ ਨਹੀਂ ਆਉਣਗੇ।